ਗੁਰੂ ਨਾਨਕ ਦੇਵ ਜੀ ਦੀ ਸਾਖੀਆਂ ਸਾਂਝੀ ਕਰਨ ਲੱਗੇ ਹਾਂ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਕਰੋ। ਮੱਝੀਆਂ ਚਾਰਨੀਆਂ ਗੁਰੂ ਨਾਨਕ ਦੇਵ ਜੀ ਨੇ। ਉਪਰੰਤ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੰਸਾਰੀ ਜੀਵਾਂ ਨੂੰ ਇਸ ਤਰ੍ਹਾਂ ਭਰਮਾਂ ਵਿੱਚ ਪਏ ਹੋਏ ਵੇਖ ਕੇ ਬੋਲ ਚਾਲ ਬਹੁਤ ਘੱਟ ਕਰ ਦਿੱਤੀ। ਜਿੱਥੇ ਬੈਠਣ ਬੈਠੇ ਹੀ ਰਹਿਣ, ਜੇ ਲੰਮੇ ਪੈਣ ਤਾਂ ਪਏ ਹੀ ਰਹਿਣ। ਖਾਣਾ ਪੀਣਾ ਵੀ ਛੱਡ ਦਿੱਤਾ ਤੇ ਬੋਲਣਾ ਵੀ ਬੰਦ ਕਰ ਦਿੱਤਾ। ਆਪਣੇ ਆਪ ਵਿੱਚ ਹੀ ਮਸਤ ਰਹਿਣ ਲੱਗੇ। ਆਪ ਜੀ ਦੀ ਇਸ ਤਰ੍ਹਾਂ ਦੀ ਮਸਤਾਨਿਆਂ ਵਾਲੀ ਦਸ਼ਾ ਵੇਖ ਕੇ ਮਹਿਤਾ ਕਾਲੂ ਜੀ ਨੇ ਸੋਚਿਆ, ਇਹਨਾਂ ਦੀ ਇਹ ਦਸ਼ਾ ਵਿਹਲੇ ਰਹਿਣ ਕਰਕੇ ਅਤੇ ਕੁਝ ਬਹੁਤੀ ਪੜ੍ਹਾਈ ਕਰਕੇ ਹੋਈ ਜਾਪਦੀ, ਇਸ ਕਰਕੇ ਇਹਨਾਂ ਨੂੰ ਕਿਸੇ ਕੰਮ ਤੇ ਲਾਉਣਾ ਚਾਹੀਦਾ ਹੈ, ਜਿੱਥੋਂ ਇਹਨਾਂ ਨੂੰ ਦਿਮਾਗੀ ਕੰਮ ਵੀ ਨਾ ਕਰਨਾ ਪਵੇ ਅਤੇ ਸਾਰਾ ਦਿਨ ਰੁਝੇਵਾਂ ਵੀ ਬਣਿਆ ਰਹੇ। ਇਸ ਵਿਚਾਰ ਅਨੁਸਾਰ ਮਹਿਤਾ ਕਾਲੂ ਜੀ ਨੇ ਸ਼੍ਰੀ ਨਾਨਕ ਜੀ ਨੂੰ ਕਿਹਾ, ਬੇਟਾ, ਤੂੰ ਆਪਣੀਆਂ ਮੱਝਾਂ ਚਾਰਨ ਵਾਸਤੇ ਬਾਹਰ ਜੂਹ ਵਿੱਚ ਲੈ ਜਾਇਆ ਕਰ। ਇਸ ਤਰ੍ਹਾਂ ਤੇਰਾ ਦਿਲ ਲੱਗਾ ਰਹੇਗਾ ਤੇ ਉਦਾਸੀ ਹਟ ਜਾਵੇਗੀ। ਪਿਤਾ ਜੀ ਦਾ ਬਚਨ ਮੰਨ ਕੇ ਗੁਰੂ ਜੀ ਦੂਜੇ ਦਿਨ ਮੱਝੀਆਂ ਲੈ ਕੇ ਬਾਹਰ ਜੂਹ ਵਿੱਚ ਚਾਰਨ ਚਲੇ ਗਏ। ਇਸ ਤਰ੍ਹਾਂ ਜਦ ਕੁਝ ਦਿਨ ਮੱਝਾਂ ਚਾਰਦਿਆਂ ਨੂੰ ਲੰਘ ਗਏ ਤਾਂ ਇੱਕ ਦਿਨ ਮੱਝਾਂ ਨੇ ਇੱਕ ਜ਼ਿਮੀਂਦਾਰ ਦੀ ਹਰੀ ਭਰੀ ਖੇਤੀ ਚਰ ਲਈ। ਜ਼ਿਮੀਂਦਾਰ ਆਪਣੀ ਖੇਤੀ ਦਾ ਨੁਕਸਾਨ ਵੇਖ ਕੇ ਬਹੁਤ ਕਲਪਿਆ ਤੇ ਉਸ ਨੇ ਰਾਏ ਬੁਲਾਰ ਪਾਸ ਜਾ ਕੇ ਪੁਕਾਰ ਕੀਤੀ ਕਿ ਤੁਹਾਡੇ ਪਟਵਾਰੀ ਦੇ ਪੁੱਤਰ ਨੇ ਆਪਣੀਆਂ ਮੱਝਾਂ ਛੱਡ ਕੇ ਮੇਰਾ ਖੇਤ ਉਜਾੜ ਦਿੱਤਾ ਹੈ। ਆਦਮੀ ਭੇਜ ਕੇ ਪਤਾ ਕਰ ਲਵੋ, ਇਸ ਦਾ ਖੇਤ ਉਜੜਿਆ ਵੀ ਹੈ ਕਿ ਨਹੀਂ। ਤਦ ਰਾਏ ਬੁਲਾਰ ਨੇ ਇਨਸਾਫ਼ ਕਰਨ ਵਾਸਤੇ ਆਪਣਾ ਆਦਮੀ ਜ਼ਿਮੀਂਦਾਰ ਦਾ ਉਜਾੜਾ ਵੇਖਣ ਵਾਸਤੇ ਭੇਜ ਦਿੱਤਾ। ਖੇਤ ਵੇਖ ਕੇ ਉਸ ਨੇ ਰਾਏ ਬੁਲਾਰ ਨੂੰ ਆਣ ਕੇ ਦੱਸਿਆ ਕਿ ਜ਼ਿਮੀਂਦਾਰ ਝੂਠ ਮਾਰਦਾ ਹੈ। ਇਸ ਦੇ ਖੇਤ ਦਾ ਇੱਕ ਪੱਤਾ ਵੀ ਕਿਸੇ ਪਸ਼ੂ ਨੇ ਖਾਧਾ ਹੋਇਆ ਨਹੀਂ ਜਾਪਦਾ। ਮੈਂ ਚੰਗੀ ਤਰ੍ਹਾਂ ਫਿਰ ਕੇ ਖੇਤ ਨੂੰ ਵੇਖਿਆ ਹੈ। ਆਪਣੇ ਆਦਮੀ ਪਾਸੋਂ ਇਹ ਗੱਲ ਸੁਣ ਕੇ ਰਾਏ ਬੁਲਾਰ ਨੇ ਜ਼ਿਮੀਂਦਾਰ ਨੂੰ ਝੂਠਾ ਕੀਤਾ ਕਿ ਉਸ ਨੇ ਬੇਅਰਥ ਝੂਠੀ ਸ਼ਿਕਾਇਤ ਕੀਤੀ ਹੈ। ਸਰਪ ਨੇ ਛਾਂ ਕਰਨੀ। ਇੱਕ ਦਿਨ ਗੁਰੂ ਜੀ ਮੱਝੀਆਂ ਚਾਰਨ ਗਏ। ਗਰਮੀਆਂ ਦੇ ਦਿਨਾਂ ਵਿੱਚ ਇੱਕ ਬ੍ਰਿਛ ਹੇਠਾਂ ਬਿਰਾਜੇ ਹੋਏ ਸਨ ਕਿ ਸੂਰਜ ਦੇ ਢਲ ਜਾਣ ਨਾਲ ਬ੍ਰਿਛ ਦਾ ਛਾਇਆ ਵੀ ਢਲ ਗਿਆ ਅਤੇ ਗੁਰੂ ਜੀ ਦੇ ਮੁਖ ਤੇ ਧੁੱਪ ਆ ਗਈ। ਦੇਵ ਨੇਤ ਜਦ ਉਧਰ ਰਾਏ ਬੁਲਾਰ ਆਇਆ ਤਾਂ ਉਸਨੇ ਵੇਖਿਆ ਕਿ ਗੁਰੂ ਜੀ ਨੂੰ ਛਾਂ ਕਰਨ ਵਾਸਤੇ ਇੱਕ ਚਿੱਟਾ ਸੱਪ ਆਪ ਜੀ ਦੇ ਮੁਖ ਤੇ ਆਪਣੀ ਫਨ ਦੀ ਛਾਇਆ ਕਰਕੇ ਉਸ ਸਿਰ ਵਾਲੇ ਪਾਸੇ ਬੈਠਾ ਹੋਇਆ। ਉਪਰੰਤ ਰਾਏ ਨੇ ਦੇਖਿਆ ਕਿ ਆਦਮੀਆਂ ਦਾ ਰੌਲਾ ਸੁਣ ਕੇ ਸੱਪ ਉੱਥੇ ਹੀ ਅਲੋਪ ਹੋ ਗਿਆ ਤੇ ਗੁਰੂ ਜੀ ਆਪਣੀ ਮੌਜ ਵਿੱਚ ਬਿਰਾਜੇ ਰਹੇ ਹਨ। ਤਾਂ ਰਾਏ ਬੁਲਾਰ ਨੇ ਆਪ ਜੀ ਨੂੰ ਪਰਮੇਸ਼ਰ ਦਾ ਪੂਰਨ ਅਵਤਾਰ ਜਾਣ ਕੇ ਨਮਸਕਾਰ ਕੀਤੀ। ਉਪਰੰਤ ਇਹ ਗੱਲ ਸਾਰੇ ਲੋਕਾਂ ਵਿੱਚ ਧੁੰਮ ਗਈ। ਇਸ ਘਟਨਾ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਮਾਲ ਜੀ ਸਾਹਿਬ ਪ੍ਰਸਿੱਧ ਸਥਾਨ ਹੈ। ਗੁਰੂ ਜੀ ਤਾਂ ਆਪਣੀ ਮੌਜ ਵਿੱਚ ਮਸਤ ਰਹਿੰਦੇ ਸਨ, ਪਰ ਮਹਿਤਾ ਕਾਲੂ ਜੀ ਅਜਿਹੇ ਉਲਾਂਭਿਆਂ ਤੇ ਗੱਲਾਂ ਤੋਂ ਬਹੁਤ ਘਬਰਾਉਂਦੇ ਸਨ। ਕਦੀ ਜ਼ਿਮੀਂਦਾਰ ਦੇ ਖੇਤ ਦਾ ਉਲਾਂਭਾ ਤੇ ਕਦੀ ਮੱਝਾਂ ਛੱਡ ਕੇ ਸੌਂ ਰਹਿਣਾ ਤੇ ਸੱਪ ਸਿਰ ਤੇ ਬੈਠ ਰਹਿਣ ਦੀਆਂ ਗੱਲਾਂ ਕਰਨ। ਇਸ ਵਾਸਤੇ ਇੱਕ ਦਿਨ ਪਿਤਾ ਕਾਲੂ ਜੀ ਨੇ ਆਖਿਆ, ਬੇਟਾ, ਜੇ ਤੇਰਾ ਜੀਅ ਮੱਝਾਂ ਚਾਰਨ ਨੂੰ ਨਹੀਂ ਕਰਦਾ ਤਾਂ ਆਪਣੀ ਖੇਤੀ ਬੀਜਣ ਦਾ ਕੰਮ ਕਰ ਲਿਆ ਕਰ। ਮੈਂ ਤੈਨੂੰ ਇਸ ਕੰਮ ਵਾਸਤੇ ਵਾਹੀ ਦਾ ਸਭ ਸਮਾਨ ਤਿਆਰ ਕਰ ਦਿੰਦਾ ਹਾਂ। ਗੁਰੂ ਜੀ ਨੇ ਕਿਹਾ, ਪਿਤਾ ਜੀ, ਮੈਂ ਖੇਤੀ ਕਰਨੀ ਚਾਹੁੰਦਾ ਹਾਂ ਜਿਸ ਦੀ ਬੀਜੀ ਫਸਲ ਅੱਗੇ ਵੀ ਕੰਮ ਆਵੇ। ਮਹਿਤਾ ਜੀ ਨੇ ਕਿਹਾ, ਉਹ ਸੱਚੀ ਖੇਤੀ ਕਿਹੜੀ ਹੈ? ਤਦ ਆਪ ਜੀ ਨੇ ਉਚਾਰਨ ਕੀਤਾ, ਸੋਰਠ ਮਹੱਲਾ ਪਹਿਲਾ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਾਉ ਕਰਮ ਕਰ ਸੰਜਮੀ, ਜੇ ਘਰ ਭਾਗਠ ਦੇਖ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ, ਵਿਰਲਾ ਬੂਝੈ ਕੋਇ। ਅਰਥ: ਪਿਤਾ ਜੀ, ਆਪਣੇ ਮਨ ਨੂੰ ਹਾਲੀ ਹਲ ਚਲਾਉਣ ਵਾਲਾ ਕਰਕੇ ਖੇਤੀ ਕਰਨੀ ਚਾਹੀਦੀ ਹੈ। ਆਪਣੇ ਸਰੀਰ ਨੂੰ ਖੇਤ ਕਰਕੇ ਉਸ ਨੂੰ ਜਪ ਤਪ ਦਾ ਪਾਣੀ ਦੇਣਾ ਤੇ ਉਸ ਵਿੱਚ ਪ੍ਰਭੂ ਦੇ ਨਾਮ ਦਾ ਬੀਜ ਬੀਜ ਕੇ ਉਸ ਉੱਤੇ ਸੰਤੋਖ ਦਾ ਸੁਹਾਗਾ ਫੇਰੀਏ ਅਤੇ ਮਨ ਵਿੱਚ ਨਿਮਰਤਾ ਧਾਰਨ ਕਰੀਏ। ਜੇ ਇਹ ਪ੍ਰੇਮ ਨਾਲ ਕੀਤੀ ਹੋਈ ਖੇਤੀ ਉੱਗ ਪਵੇ ਤਾਂ ਫਸਲ ਨਾਲ ਘਰ ਮਾਲਾਮਾਲ ਹੋ ਜਾਂਦਾ ਹੈ। ਹੇ ਪਿਤਾ ਜੀ, ਇਹ ਦੁਨਿਆਵੀ ਮਾਇਆ ਜਿਹੜੀ ਤੁਸੀਂ ਖੇਤੀ ਕਰਕੇ ਇਕੱਠੀ ਕਰਨੀ ਚਾਹੁੰਦੇ ਹੋ, ਇਹ ਅੰਤ ਨੂੰ ਸਾਥੀ ਨਹੀਂ ਬਣਨੀ। ਇਸ ਨੇ ਜਗਤ ਨੂੰ ਮੋਹਿਆ ਹੋਇਆ ਹੈ। ਕੋਈ ਵਿਰਲਾ ਹੀ ਇਸ ਗੱਲ ਨੂੰ ਸਮਝਦਾ ਹੈ। ਆਪ ਜੀ ਦੇ ਇਹ ਵਿਚਾਰ ਸੁਣ ਕੇ ਮਹਿਤਾ ਕਾਲੂ ਜੀ ਨੇ ਸਮਝਿਆ ਕਿ ਇਹ ਟਾਲ ਮਟੋਲ ਕਰਕੇ ਖੇਤੀ ਦਾ ਕੰਮ ਵੀ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਇਹਨਾਂ ਨੂੰ ਇੱਕ ਥਾਂ ਬੈਠਣ ਦਾ ਕੰਮ ਕਰਨ ਵਾਸਤੇ ਹੱਟੀ ਸੂਤ ਰਹੇਗੀ। ਇਹ ਵਿਚਾਰ ਕੇ ਪਿਤਾ ਜੀ ਨੇ ਕਿਹਾ, ਬੇਟਾ, ਜੇ ਖੇਤੀ ਦਾ ਕੰਮ ਔਖਾ ਕੰਮ ਨਹੀਂ ਕਰਨਾ ਚਾਹੁੰਦੇ ਤਾਂ ਸੌਖਾ ਕੰਮ ਹੱਟੀ ਕਰ ਲਵੋ। ਤਦ ਗੁਰੂ ਜੀ ਬੋਲੇ, ਪਿਤਾ ਜੀ, ਹਾਣ ਹੱਟ ਕਰ ਆਰਜਾ, ਸਚ ਨਾਮ ਕਰ ਵਥ, ਸੁਰਤ ਸੋਚ ਕਰ ਭਾਂਡਸਾਲ।
ਤਿਸ ਵਿੱਚ ਤਿਸ ਨੂੰ ਰੱਖ, ਵਣਜਾਰਿਆ ਸੋ ਵਣਜ ਕਰ, ਲੈ ਲਾਹਾ ਮਨ ਹੱਸ। ਆਪਣੀ ਉਮਰ ਜੋ ਘਟਦੀ ਜਾ ਰਹੀ ਹੈ, ਇਸ ਨੂੰ ਹੱਟੀ ਕਰਕੇ ਉਸ ਵਿੱਚ ਸੱਚੇ ਨਾਮ ਦਾ ਸੌਦਾ ਪਾਈਏ ਅਤੇ ਸ੍ਰੇਸ਼ਟ ਵਿਚਾਰ ਨੂੰ ਸੌਦਾ ਰੱਖਣ ਵਾਲੀ ਥਾਂ ਬਣਾ ਕੇ ਉਸ ਵਿੱਚ ਨਾਮ ਸੌਦੇ ਨੂੰ ਰੱਖੀਏ। ਇਸ ਸੌਦੇ ਦਾ ਗਾਹਕ ਨਾਲ ਲੈਣ ਦੇਣ ਕਰਕੇ ਲਾਭ ਪ੍ਰਾਪਤ ਕਰੀਏ, ਜੇ ਅੱਗੇ ਪਰਲੋਕ ਵਿੱਚ ਵੀ ਸਾਥੀ ਹੁੰਦਾ ਹੈ। ਇਸ ਸੰਸਾਰ ਵਿੱਚ ਆਣ ਕੇ ਜੀਵ ਨੂੰ ਹੱਟੀ ਕਿਸ ਤਰ੍ਹਾਂ ਦੀ ਪਾਉਣੀ ਚਾਹੀਦੀ ਹੈ? ਜਦ ਇਹ ਵਿਚਾਰ ਆਪ ਜੀ ਦੇ ਪਿਤਾ ਜੀ ਨੇ ਸੁਣੇ ਤਾਂ ਫਿਰ ਸੋਚ ਕਰਕੇ ਕਿਹਾ, ਬੇਟਾ, ਜੇ ਇਹ ਕੰਮ ਨਿਰਾ ਬੈਠਣ ਦਾ ਵੀ ਤੂੰ ਨਹੀਂ ਕਰਨਾ ਚਾਹੁੰਦਾ ਤਾਂ ਫਿਰ ਕੁਝ ਰੁਪਏ ਤੇ ਘੋੜਿਆਂ ਦੀ ਸੌਦਾਗਰੀ ਦਾ ਕੰਮ ਜੋ ਵੱਡੇ ਲੋਕ ਕਰਦੇ ਹਨ, ਕਰ ਲਵੋ। ਇਸ ਦਾ ਉੱਤਰ ਆਪ ਜੀ ਨੇ ਇਉਂ ਦਿੱਤਾ, ਸੁਣ ਸਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ। ਖਰਚ ਬੰਨ ਚੰਗਿਆਈਆਂ, ਮਤ ਮਨ ਜਾਣੈ ਕੱਲ। ਨਿਰੰਕਾਰ ਕੈ ਦੇਸ ਜਾਏ, ਤਾਂ ਸੁਖ ਲਏ ਮਹੱਲ। ਪਿਤਾ ਜੀ, ਵੇਦਾਂ ਸ਼ਾਸਤਰਾਂ ਦਾ ਸੁਣਨਾ ਸੌਦਾਗਰੀ ਹੈ ਅਤੇ ਉੱਥੇ ਸੱਚ ਦੀ ਪ੍ਰਾਪਤੀ ਦੇ ਘੋੜੇ ਹਨ। ਨੇਕੀਆਂ ਦਾ ਖਰਚ ਪੱਲੇ ਬੰਨ੍ਹ ਕੇ ਇਹਨਾਂ ਘੋੜਿਆਂ ਨੂੰ ਖਰੀਦੀਏ। ਇਹ ਨਾ ਸਮਝੀਏ ਕਿ ਜਦ ਸੌਦਾ ਕੱਲ੍ਹ ਕਰਾਂਗੇ, ਕੀ ਪਤਾ ਕੱਲ੍ਹ ਆਵੇ ਹੀ ਨਾ। ਇਸ ਤਰ੍ਹਾਂ ਕਰਕੇ ਨਿਰੰਕਾਰ ਦੇ ਦੇਸ਼ ਸੱਚਖੰਡ ਵਿੱਚ ਜਾ ਕੇ ਪਰਮ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਇਹ ਉੱਤਰ ਸੁਣ ਕੇ ਪਿਤਾ ਜੀ ਨੇ ਸਮਝ ਲਿਆ ਕਿ ਇਸ ਲੰਮੇ ਝਮੇਲੇ ਵਿੱਚ ਘੋੜੇ ਖਰੀਦ ਕੇ ਦੇਸਾਂ ਪਰਦੇਸਾਂ ਵਿੱਚ ਭੌਂਦੇ ਫਿਰਨਾ ਵੀ ਪਸੰਦ ਨਹੀਂ ਕਰਦੇ। ਤਦ ਆਪ ਜੀ ਨੇ ਕਿਹਾ, ਬੇਟਾ, ਜੇ ਇਹ ਕੰਮ ਵੀ ਪਸੰਦ ਨਹੀਂ ਤਾਂ ਫਿਰ ਕਿਸੇ ਦੀ ਨੌਕਰੀ ਕਰ ਲਵੋ। ਗੁਰੂ ਜੀ ਨੇ ਕਿਹਾ, ਚਾਕਰੀ ਮਨ ਨਾਮ ਕਰ ਕੰਮ, ਬਨ ਬਦੀਆ ਕਰ ਧਾਵਣੀ, ਤਾਂ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ, ਚੜੈ ਚਵੱਗਣ ਵੰਨ। ਅਰਥ, ਚਿੱਤ ਨੂੰ ਪਰਮਾਤਮਾ ਦੇ ਧਿਆਨ ਵਿੱਚ ਜੋੜਨਾ ਹੀ ਨੌਕਰੀ ਹੈ ਤੇ ਨਾਮ ਨੂੰ ਮੰਨਣਾ ਉਸ ਮਾਲਕ ਦਾ ਕੰਮ ਹੈ। ਬੁਰਾਈਆਂ ਨੂੰ ਬੰਨ੍ਹ ਰੋਕ ਕੇ ਜਿਹੜਾ ਨਾਮ ਸਿਮਰਨ ਦੇ ਕੰਮ ਨੂੰ ਦੌੜ ਕੇ ਕਰਦਾ ਹੈ, ਉਸ ਨੂੰ ਸਭ ਕੋਈ ਧੰਨ ਧੰਨ ਕਹਿੰਦਾ ਹੈ, ਤਾਂ ਉਸ ਨੂੰ ਨਾਮ ਦਾ ਚਾਰ ਗੁਣਾ ਗੂੜ੍ਹਾ ਰੰਗ ਚੜ੍ਹ ਜਾਂਦਾ। ਇਸ ਤਰ੍ਹਾਂ ਜਦ ਮਹਿਤਾ ਕਾਲੂ ਜੀ ਨੇ ਵੇਖਿਆ ਕਿ ਨਾਨਕ ਜੀ ਨਾ ਖੇਤੀ ਦਾ ਕੰਮ ਕਰਨਾ ਚਾਹੁੰਦੇ ਹਨ, ਨਾ ਹੱਟੀ ਦਾ, ਨਾ ਸੌਦਾਗਰੀ ਦਾ ਤੇ ਨਾ ਹੀ ਕਿਸੇ ਨੌਕਰੀ ਦਾ, ਤਾਂ ਮਹਿਤਾ ਕਾਲੂ ਜੀ ਚੁੱਪ ਕਰਕੇ ਆਪਣੇ ਪਰਿਵਾਰ ਦੇ ਕੰਮ ਵਿੱਚ ਲੱਗ ਗਏ। ਫਿਰ ਗੁਰੂ ਜੀ ਨੇ ਆਪਣੀ ਮੌਜ ਵਿੱਚ ਅੰਤਰਮੁਖੀ ਬਿਰਤੀ ਕਰਕੇ ਇਕਾਂਤ ਚੁੱਪਚਾਪ ਘਰ ਵਿੱਚ ਲੇਟੇ ਰਹਿੰਦੇ ਸਨ। ਖਾਣਾ ਪੀਣਾ ਵੀ ਬਹੁਤ ਥੋੜ੍ਹਾ ਕਰ ਦਿੱਤਾ, ਜਿਸ ਕਰਕੇ ਆਪ ਜੀ ਦਾ ਸਰੀਰ ਲਿੱਸਾ ਤੇ ਕਮਜ਼ੋਰ ਜਾਪਣ ਲੱਗਾ। ਮਹਿਤਾ ਕਾਲੂ ਜੀ ਨੇ ਵੈਦ ਹਰੀਦਾਸ ਨੂੰ ਸੱਦ ਕੇ ਆਖਿਆ, ਵੈਦ ਜੀ, ਨਾਨਕ ਜੀ ਨੂੰ ਵੇਖੋ, ਇਹਨਾਂ ਨੂੰ ਕਿਹੜਾ ਰੋਗ ਹੈ? ਇਹ ਆਪ ਦੱਸਦੇ ਕੁਝ ਨਹੀਂ ਤੇ ਦਿਨੋਂ ਦਿਨ ਕਮਜ਼ੋਰ ਹੁੰਦੇ ਜਾਂਦੇ ਹਨ।
ਵੈਦ ਨੇ ਜਦ ਆਪ ਜੀ ਦੀ ਨਬਜ਼ ਵੇਖੀ ਤਾਂ ਉਸ ਨੂੰ ਰੋਗ ਦਾ ਕੋਈ ਪਤਾ ਨਾ ਲੱਗਾ। ਜਦ ਉਹ ਫਿਰ ਬਾਂਹ ਫੜ ਕੇ ਰੋਗ ਲੱਭਣ ਲੱਗਾ ਤਾਂ ਗੁਰੂ ਜੀ ਨੇ ਬਚਨ ਕੀਤਾ। ਸ਼ਲੋਕ ਮਹੱਲਾ ਪਹਿਲਾ। ਵੈਦ ਬੁਲਾਇਆ ਵੈਦਗੀ ਪਕੜ ਢੰਢੋਲੇ ਬਾਹਾਂ, ਭੋਲਾ ਵੈਦ ਨਾ ਜਾਣੀ ਕਰਕ ਕਲੇਜੇ ਮਹਾ। ਗੁਰੂ ਜੀ ਨੇ ਵੈਦ ਨੂੰ ਸੋਚ ਵਿੱਚ ਪਏ ਨੂੰ ਵੇਖ ਕੇ ਆਖਿਆ, ਤੁਸੀਂ ਤਾਂ ਭੋਲੇ ਵੈਦ ਹੋ ਜੋ ਬਾਹਾਂ ਨੂੰ ਫੜ ਕੇ ਰੋਗ ਲੱਭ ਰਹੇ ਹੋ। ਤੁਸੀਂ ਇਹ ਨਹੀਂ ਜਾਣਦੇ ਕਿ ਰੋਗੀ ਨੂੰ ਕਿਹੜਾ ਰੋਗ ਹੈ, ਦੁੱਖ ਹੈ ਜਿਹੜਾ ਉਸ ਦੇ ਹਿਰਦੇ ਨੂੰ ਪੀੜਤ ਕਰ ਰਿਹਾ ਹੈ। ਵੈਦ ਨੇ ਕਿਹਾ, ਜੇਕਰ ਤੁਹਾਨੂੰ ਕੋਈ ਅੰਦਰ ਦਾ ਰੋਗ ਹੈ ਤਾਂ ਮੈਂ ਤੁਹਾਨੂੰ ਅੰਦਰ ਖਾਣ ਵਾਸਤੇ ਦਵਾਈ ਦਿੰਦਾ, ਜਿਸ ਨਾਲ ਕਲੇਜੇ ਨੂੰ ਸ਼ਾਂਤੀ ਹੋ ਜਾਵੇਗੀ। ਤਦ ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ, ਮਲਾਰ ਮਹੱਲਾ ਪਹਿਲਾ। ਦੁੱਖ ਵਿਛੋੜਾ ਇਕ ਦੁੱਖ ਭੂਖ, ਇਕ ਦੁੱਖ ਸਕਤ ਵਾਰ ਜਮਦੂਤ। ਇਕ ਦੁੱਖ ਰੋਗ ਲਗੈ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਵੈਦ ਨਾ ਭੋਲੇ ਦਾਰੂ ਲਾਏ। ਦਰਦ ਹੋਵੈ ਦੁਖ ਰਹੈ ਸਰੀਰ, ਐਸਾ ਦਾਰੂ ਲਗੈ ਨਾ ਬੀਰ। ਰਹਾਉ। ਖਸਮ ਵਿਸਾਰ ਕੀਏ ਰਸ ਭੋਗ, ਤਾ ਤਨ ਉਠ ਖਲੋਏ ਰੋਗ। ਮਨੰਦੈ ਕੋ ਮਿਲੈ ਸਜਾਏ, ਵੈਦ ਨਾ ਭੋਲੇ ਦਾਰੂ ਲਾਏ। ਚੰਦਨ ਕਾ ਫਲ ਚੰਦਨ ਵਾਸ, ਮਾਨਸ ਕਾ ਫਲ ਘਟ ਮੈਂ ਸਾਸ। ਸਾਸ ਗਈਐ ਕਾਇਆ ਢਲ ਪਾਏ, ਤਾਂ ਕੈ ਪਾਛੈ ਕੋਇ ਨਾ ਖਾਏ। ਕੰਚਨ ਕਾਇਆ ਨਿਰਮਲ ਹੰਸ, ਜਿਸ ਮੈਂ ਨਾਮ ਨਿਰੰਜਨ ਅੰਸ। ਦੂਖ ਰੋਗ ਸਭ ਗਿਆ ਗਵਾਏ, ਨਾਨਕ ਛੂਟ ਸੱਚ ਨਾਏ। ਭਾਵ ਕਹਿੰਦੇ ਹਨ, ਵੈਦ ਜੀ, ਮੈਨੂੰ ਇੱਕ ਦੁੱਖ ਆਪਣੇ ਪ੍ਰੀਤਮ ਦੇ ਵਿਛੋੜੇ ਦਾ ਹੈ, ਇੱਕ ਦੁੱਖ ਉਸ ਦੇ ਦਰਸ਼ਨ ਦੀ ਭੁੱਖ ਦਾ ਹੈ, ਇੱਕ ਦੁੱਖ ਮੈਨੂੰ ਜੋਰਾਵਰ ਜਮਦੂਤ ਦਾ ਹੈ ਜੋ ਅਚਾਨਕ ਹੀ ਜੀਵ ਨੂੰ ਫੜ ਕੇ ਲੈ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹੇ ਵੈਦ ਜੀ, ਇੱਕ ਦੁੱਖ ਇਹ ਹੈ ਕਿ ਪਤਾ ਨਹੀਂ ਸਰੀਰ ਉੱਤੇ ਕਿਹੜੇ ਵੇਲੇ ਰੋਗ ਹੱਲਾ ਬੋਲ ਦੇਵੇ। ਇਸ ਕਰਕੇ ਵੈਦ ਜੀ, ਤੁਸੀਂ ਮੈਨੂੰ ਕੋਈ ਦਵਾਈ ਨਾ ਦਿਓ। ਹੇ ਭੋਲੇ ਵੈਦ, ਮੈਨੂੰ ਕੋਈ ਦਵਾਈ ਨਾ ਦਿਓ, ਕਿਉਂਕਿ ਜਿਸ ਦਵਾਈ ਨਾਲ ਦਰਦ ਦੂਰ ਨਾ ਹੋਵੇ, ਉਸ ਦਵਾਈ ਦੇ ਖਾਣ ਦਾ ਜਾਂ ਸਰੀਰ ਨੂੰ ਲਾਉਣ ਦਾ ਕੀ ਲਾਭ? ਜਿਨ੍ਹਾਂ ਨੇ ਮਾਲਕ ਨੂੰ ਵਿਸਾਰ ਕੇ ਰੱਸਾਂ ਕੱਸਾਂ ਦਾ ਭੋਗ ਕੀਤਾ ਹੈ, ਉਹਨਾਂ ਦੇ ਸਰੀਰ ਨੂੰ ਰੋਗ ਲੱਗ ਜਾਂਦੇ ਹਨ। ਇਹਨਾਂ ਰੋਗਾਂ ਦੁਆਰਾ ਮਾਲਕ ਤੋਂ ਭੁੱਲੇ ਹੋਇਆਂ ਨੂੰ ਸਜ਼ਾ ਮਿਲਦੀ ਹੈ। ਇਸ ਕਰਕੇ ਹੇ ਭੋਲੇ ਵੈਦ, ਮੈਨੂੰ ਕੋਈ ਦਵਾਈ ਨਾ ਦਿਓ। ਜਿਸ ਤਰ੍ਹਾਂ ਚੰਦਨ ਦੇ ਬੂਟੇ ਦਾ ਫਲ ਸੁਗੰਧੀ ਹੈ, ਇਸੇ ਤਰ੍ਹਾਂ ਹੀ ਪੁਰਸ਼ ਦਾ ਫਲ ਉਸ ਦੇ ਅੰਦਰ ਸਵਾਸ ਸਵਾਸਾਂ ਦੇ ਨਿਕਲ ਜਾਣ ਨਾਲ ਸਰੀਰ ਡਿੱਗ ਪੈਂਦਾ ਹੈ ਤੇ ਪਿੱਛੋਂ ਕੋਈ ਕੁਝ ਨਹੀਂ ਖਾਂਦਾ। ਜੇ ਸਰੀਰ ਸੋਨੇ ਵਰਗਾ ਨਰੋਆ ਹੋਵੇ ਤਾਂ ਉਹ ਜੀਵ ਵੀ ਸ਼ੁੱਧ ਹੁੰਦਾ ਹੈ, ਜਿਹਦੇ ਹਿਰਦੇ ਅੰਦਰ ਪਰਮਾਤਮਾ ਦੇ ਨਾਮ ਦੀ ਕਣੀ ਹੈ। ਐਸਾ ਪੁਰਸ਼ ਦੁੱਖ ਰੋਗ ਸਭ ਦੂਰ ਕਰਕੇ ਹੀ ਅੱਗੇ ਜਾਂਦਾ ਹੈ। ਇਹਨਾਂ ਦੁੱਖਾਂ ਰੋਗਾਂ ਤੋਂ ਸੱਚੇ ਨਾਮ ਦੇ ਸਿਮਰਨ ਕਰਕੇ ਛੁਟਕਾਰਾ ਮਿਲਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਧੰਨ ਗੁਰੂ ਨਾਨਕ। ਗੁਰੂ ਜੀ ਪਾਸੋਂ ਆਪਣੇ ਰੋਗ ਦੀ ਇਹ ਵਿਆਖਿਆ ਸੁਣ ਕੇ ਵੈਦ ਚੁੱਪ ਕਰ ਗਿਆ ਅਤੇ ਜਾਂਦਾ ਹੋਇਆ ਦੱਸ ਗਿਆ ਕਿ ਇਹਨਾਂ ਦਾ ਰੋਗ ਮੇਰੀ ਸਮਝ ਵਿੱਚ ਨਹੀਂ ਆਇਆ, ਕਿਉਂਕਿ ਇਹ ਕੁਝ ਹੋਰ ਹੀ ਰੋਗ ਦੀਆਂ ਗੱਲਾਂ ਕਰਦੇ ਹਨ। ਵੈਦ ਜੀ ਇਹ ਗੱਲ ਸੁਣ ਕੇ ਮਹਿਤਾ ਕਾਲੂ ਜੀ ਬਹੁਤ ਪਰੇਸ਼ਾਨ ਹੋਏ। ਉਪਰੰਤ ਜਦ 2-3 ਮਹੀਨੇ ਪਿੱਛੋਂ ਗੁਰੂ ਜੀ ਨੇ ਆਪੇ ਹੀ ਕੁਝ ਖਾਣਾ ਪੀਣਾ ਤੇ ਬੋਲਣਾ ਆਰੰਭ ਕਰ ਦਿੱਤਾ, ਤਾਂ ਇੱਕ ਦਿਨ ਮਹਿਤਾ ਕਾਲੂ ਜੀ ਨੇ ਆਪ ਜੀ ਨੂੰ ਕਿਸੇ ਕੰਮ ਤੇ ਲਾਉਣ ਦੇ ਵਿਚਾਰ ਨਾਲ 20 ਰੁਪਏ ਦਿੱਤੇ ਅਤੇ ਕਿਹਾ ਕਿ ਇਹਨਾਂ ਨਾਲ ਕੋਈ ਲਾਹੇਵੰਦ ਸੌਦਾ ਕਰਕੇ ਆਪਣਾ ਕੰਮ ਚਲਾਓ, ਇਸ ਨਾਲ ਤੁਹਾਡਾ ਦਿਲ ਵੀ ਪਰਚਿਆ ਰਹੇਗਾ ਅਤੇ ਕਮਾਈ ਦਾ ਵਸੀਲਾ ਵੀ ਬਣ ਜਾਵੇਗਾ। ਗੁਰੂ ਜੀ ਦੇ ਨਾਲ ਜਾਣ ਵਾਸਤੇ ਮਹਿਤਾ ਕਾਲੂ ਜੀ ਨੇ ਭਾਈ ਬਾਲੇ ਨੂੰ ਸਿਆਣਾ ਸਮਝ ਕੇ ਤਿਆਰ ਕਰ ਦਿੱਤਾ। ਗੁਰੂ ਜੀ ਭਾਈ ਬਾਲੇ ਨੂੰ ਨਾਲ ਲੈ ਕੇ ਲਾਹੌਰ ਵੱਲ ਲਾਭਵੰਦ ਸੌਦਾ ਜਾ ਰਹੇ ਸਨ ਕਿ ਆਪ ਜੀ ਨੂੰ ਪਿੰਡ ਚੂਹੜਕਾਣੇ ਦੇ ਬਾਹਰ ਜੰਗਲ ਵਿੱਚ ਇੱਕ ਸੰਤ ਮੰਡਲੀ ਮਿਲੀ। ਆਪ ਜੀ ਨੇ ਵੇਖਿਆ ਕਿ ਸੰਤ ਜੰਗਲ ਵਿੱਚ ਬੈਠੇ ਹਨ ਅਤੇ ਇਹਨਾਂ ਪਾਸ ਭੋਜਨ ਦਾ ਕੋਈ ਪ੍ਰਬੰਧ ਨਹੀਂ ਹੈ। ਭਾਈ ਬਾਲੇ ਪਾਸੋਂ ਉਹਨਾਂ 20 ਰੁਪਏ ਰਸਦ ਮੰਗਵਾ ਕੇ ਉਹਨਾਂ ਸੰਤਾਂ ਨੂੰ ਭੋਜਨ ਛਕਣ ਵਾਸਤੇ ਦੇ ਦਿੱਤੀ ਅਤੇ ਭਾਈ ਬਾਲੇ ਨੂੰ ਕਿਹਾ ਕਿ ਇਸ ਨਾਲੋਂ ਹੋਰ ਕੋਈ ਸੌਦਾ ਖਰਾ ਚੰਗਾ ਨਹੀਂ, ਇਸ ਦਾ ਲਾਭ ਬਹੁਤਾ ਹੋਏਗਾ, ਘਾਟਾ ਕਦੀ ਨਹੀਂ ਪਵੇਗਾ। ਭਾਈ ਬਾਲੇ ਨੇ ਉਹ ਸਮਝਾਉਂਦੇ ਹੋਏ ਗੁਰੂ ਜੀ ਖਾਲੀ ਹੱਥ ਵਾਪਸ ਤਲਵੰਡੀ ਨੂੰ ਆ ਗਏ। ਆਪ ਜੀ ਦੀ ਯਾਦ ਵਿੱਚ ਇੱਥੇ ਪਿੰਡ ਚੂਹੜਕਾਣੇ ਵਿੱਚ ਗੁਰਦੁਆਰਾ ਖਰਾ ਸੌਦਾ ਸੁਭਾਏਮਾਨ ਹੈ। ਤਲਵੰਡੀ ਪਹੁੰਚ ਕੇ ਜਦ ਭਾਈ ਬਾਲੇ ਨੇ ਮਹਿਤਾ ਕਾਲੂ ਜੀ ਨੂੰ ਦੱਸਿਆ ਕਿ ਸ੍ਰੀ ਨਾਨਕ ਜੀ ਨੇ 20 ਰੁਪਏ ਦਾ ਆਟਾ ਦਾਲ ਲੈ ਕੇ ਸੰਤਾਂ ਨੂੰ ਭੋਜਨ ਕਰਾ ਦਿੱਤਾ ਹੈ, ਤਾਂ ਮਹਿਤਾ ਜੀ ਨੇ ਸ੍ਰੀ ਨਾਨਕ ਜੀ ਨੂੰ ਗੁੱਸੇ ਵਿੱਚ ਦੋ ਚਪੇੜਾਂ ਮਾਰੀਆਂ। ਜਦ ਇਸ ਗੱਲ ਦਾ ਪਤਾ ਰਾਏ ਬੁਲਾਰ ਨੂੰ ਲੱਗਾ ਤਾਂ ਉਸਨੇ ਮਹਿਤਾ ਕਾਲੂ ਜੀ ਨੂੰ ਸੱਦ ਕੇ ਆਖਿਆ ਕਿ ਨਾਨਕ ਜੀ ਪੂਰਨ ਰੱਬ ਦਾ ਨੂਰ ਹਨ, ਇਹਨਾਂ ਨੂੰ ਕੋਈ ਮਾੜੀ ਗੱਲ ਨਾ ਆਖਿਆ ਕਰੋ। ਅੱਗੇ ਤੋਂ ਇਹ ਜੋ ਕੋਈ ਤੁਹਾਡਾ ਨੁਕਸਾਨ ਕਰਨ ਤਾਂ ਮੇਰੇ ਪਾਸੋਂ ਪੂਰਾ ਕਰ ਲੈਣਾ, ਪਰ ਇਹਨਾਂ ਨੂੰ ਕੁਝ ਨਾ ਕਹਿਣਾ। ਮਹਿਤਾ ਜੀ ਨੇ ਕਿਹਾ, ਰਾਏ ਜੀ, ਮੈਂ ਆਪ ਦੁਖੀ ਹੋ ਕੇ ਇਸ ਦੇ ਭਲੇ ਵਾਸਤੇ ਕੁਝ ਕਹਿੰਦਾ ਹਾਂ, ਮੈਨੂੰ ਹੋਰ ਇਸ ਨਾਲੋਂ ਕੌਣ ਚੰਗਾ ਹੈ। ਉਪਰੰਤ ਮਹਿਤਾ ਕਾਲੂ ਜੀ ਨੇ ਲਾਚਾਰ ਹੋ ਕੇ ਰਾਏ ਬੁਲਾਰ ਦੀ ਸਲਾਹ ਨਾਲ ਗੁਰੂ ਜੀ ਨੂੰ ਬੇਬੇ ਨਾਨਕੀ ਤੇ ਭਈਆ ਜੈ ਰਾਮ ਜੀ ਨਾਲ ਸੁਲਤਾਨਪੁਰ ਭੇਜ ਦਿੱਤਾ ਅਤੇ ਆਖਿਆ ਕਿ ਇਹਨਾਂ ਨੂੰ ਆਪਣੇ ਪਾਸ ਹੀ ਕਿਸੇ ਕੰਮ ਤੇ ਲਾ ਦੇਣਾ। ਸੋ ਮੋਦੀ ਦੀ ਕਾਰ। ਰਾਏ ਬੁਲਾਰ ਦੀ ਪ੍ਰੇਰਨਾ ਨਾਲ ਭੈਣ ਨਾਨਕੀ ਜੀ ਤੇ ਭਈਆ ਜੈ ਰਾਮ ਜੀ ਗੁਰੂ ਜੀ ਨੂੰ ਬੜੀ ਖੁਸ਼ੀ ਨਾਲ ਆਪਣੇ ਪਾਸ ਸੁਲਤਾਨਪੁਰ ਲੈ ਗਏ। ਭਈਆ ਜੈ ਰਾਮ ਨਵਾਬ ਦੌਲਤ ਖਾਂ ਦਾ ਦੀਵਾਨ ਸੀ। ਆਪ ਜੀ ਨੇ ਦੌਲਤ ਖਾਂ ਨੂੰ ਆਖ ਕੇ ਗੁਰੂ ਜੀ ਨੂੰ 1542 ਵਿੱਚ ਉਸ ਦਾ ਮੋਦੀ ਸ਼ਾਹੀ ਲੰਗਰ ਤੇ ਫੌਜ ਦੇ ਖਾਣ ਪਹਿਨਣ ਦਾ ਸਮਾਨ ਦੇਣ ਵਾਲਾ ਲਵਾ ਦਿੱਤਾ। ਗੁਰੂ ਜੀ ਜਦ ਸੌਦਾ ਤੋਲ ਕੇ ਗਾਹਕਾਂ ਨੂੰ ਦਿੰਦੇ ਸਨ ਤਾਂ 13 ਹੀ 13 ਹੀ ਆਖੀ ਜਾਂਦੇ ਸਨ, 14 ਕਹਿਣ ਦੀ ਯਾਦ ਹੀ ਭੁੱਲ ਜਾਂਦੇ ਸਨ। ਜੇ ਕੋਈ ਪੁੱਛਦਾ, ਮੋਦੀ ਜੀ, 13 13 ਹੀ ਆਖੀ ਜਾਂਦੇ ਹੋ, ਅੱਗੇ ਧਾਰਨ ਕਿਉਂ ਨਹੀਂ ਗਿਣਦੇ? ਤਾਂ ਕਹਿੰਦੇ, ਨਾਨਕ ਤੇਰਾ ਬਾਣੀਆ, ਤੂੰ ਸਾਹਿਬ ਮੈਂ ਰਾਸ, ਮਨ ਤੇ ਧੋਖਾ ਤਾਂ ਲਹੈ ਜਾਂ ਸਿਫਤ ਕਰੈ ਅਰਦਾਸ। ਹੇ ਕਰਤਾ ਪੁਰਖ, ਤੂੰ ਮੇਰੀ ਪੂੰਜੀ ਹੈ, ਮੈਂ ਤੇਰਾ ਬਾਣੀਆ ਸੌਦਾ ਵੇਚਣ ਵਾਲਾ ਹਾਂ। ਇਹਨਾਂ ਲੋਕਾਂ ਦੇ ਮਨ ਤੋਂ ਇਹ ਭਰਮ ਹੈ ਕਿ ਮੈਂ 13 13 ਹੀ ਕਰੀ ਜਾਂਦਾ ਹਾਂ। ਹਾਂ, 14 ਨਹੀਂ ਆਖਦਾ, ਤਦ ਹੀ ਦੂਰ ਹੋਵੇਗਾ ਜਦ ਇਹ ਤੇਰੀ ਸਿਫਤ ਸਲਾਹ ਵਿੱਚ ਲੱਗ ਜਾਣਗੇ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।